ਜਿਹੜਾ ਚੱਲ ਰਹੀ ਹੈ ਪਹਿਲਾਂ ਇਹ ਮੁਹਿੰਮ ਜਿਹੜੀ ਯੁੱਧ ਨਸ਼ਿਆਂ ਵਿਰੁੱਧ, ਜਿਹੜੀ ਸੀਐਮ ਸਾਹਿਬ ਦਾ ਜਿਹੜਾ ਪਹਿਲਾ ਸੁਪਨਾ ਵਾ ਵੀ ਜਿਹੜਾ ਰੰਗਲਾ ਪੰਜਾਬ ਜਿਹੜਾ ਵਾਪਸ ਆਉਣਾ ਚਾਹੀਦਾ, ਉਹਦੇ ਵਿੱਚ ਅਸੀਂ ਜਿਹੜੀ ਪਹਿਲਾਂ ਵੀ ਪੁਲਿਸ ਨੇ ਕਾਫੀ ਵਧੀਆ ਵਰਕ ਕੀਤਾ ਸਬ ਡਿਵੀਜ਼ਨ ਨੇ। ਜਿਹੜਾ ਕੋਈ ਰਹਿ ਗਿਆ ਵਾ ਜਾਂ ਜਿਹਦੀ ਕੋਈ ਕਮੀ ਪੇਸ਼ੀ, ਉਹਨੂੰ ਅਸੀਂ ਪੂਰਾ ਕਰਕੇ ਇਸ ਜਿਹੜੇ ਸੁਪਨੇ ਨੂੰ ਆਪਾਂ ਪੂਰਾ ਕਰਾਂਗੇ ਹਰ ਹਾਲਤ ਦੇ ਵਿੱਚ। ਦੂਸਰਾ ਹੈਗਾ ਜਿਹੜੀ ਉਹ ਕਾਨੂੰਨ ਦਾ ਰਾਜ ਰਹੇਗਾ, ਲਾਲੈਸਨੈਸ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਕਿਸੇ ਕੀਮਤ ਤੇ।
ਸਰ, 18 ਸਾਲ ਬਾਅਦ ਮੌਕਾ ਮਿਲਿਆ ਜੀ ਦੁਬਾਰਾ ਸਬ ਡਿਵੀਜ਼ਨ ਦੇ ਵਿੱਚ ਆਉਣ ਦਾ। ਭਲੀ ਭਾਂਤੀ ਜਾਣੂ ਹੈ ਜੀ ਤੁਸੀਂ ਏਰੀਆ ਨਾਲ ਵੀ। ਕਿਹੋ ਜਿਹਾ ਮੈਸੇਜ ਜੀ ਮਾੜੇ ਅਨਸਰਾਂ ਨੂੰ?
ਦੇਖੋ, ਬਹੁਤ ਲੋਕ ਜਾਣਦੇ ਆ ਵੀ ਜਿਸ ਟਾਈਮ ਤੇ ਮੈਂ ਇੱਥੇ ਇੰਚਾਰਜ ਰਿਹਾ ਵਾਂ, ਉਸ ਟਾਈਮ ਅਸੀਂ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਸੀ ਉਹਨਾਂ ਨੂੰ ਪੂਰੀ ਨੱਥ ਪਾ ਕੇ ਰੱਖੀ। ਤੇ ਹੁਣ ਵੀ ਮੇਰਾ ਮੈਸੇਜ ਇਹੋ ਹੀ ਆ ਉਹਨਾਂ ਨੂੰ ਵੀ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਉਹ ਇਹ ਏਰੀਆ ਛੱਡ ਦੇਣ, ਸਬ ਡਿਵੀਜ਼ਨ ਛੱਡ ਦੇਣ, ਮਾੜੇ ਕੰਮ ਛੱਡ ਦੇਣ, ਮੇਨ ਸਟ੍ਰੀਮ ਵਿੱਚ ਆ ਜਾਣ। ਅਦਰਵਾਈਜ਼ ਇਹ ਹਾਲ ਉਹਨਾਂ ਦਾ ਬਹੁਤ ਬੁਰਾ ਹੋਏਗਾ, ਸਖਤ ਸਜ਼ਾਵਾਂ ਮਿਲਣਗੀਆਂ।
ਸਰ, ਇਲੈਕਸ਼ਨ ਹੈਗੀ ਹੈ ਜੀ, ਇਲੈਕਸ਼ਨ ਨੂੰ ਲੈ ਕੇ ਅਸਲਾ ਤਸਕਰਾਂ ਲਈ ਕੋਈ ਮੈਸੇਜ?
ਜਿਹੜਾ ਇਲੈਕਸ਼ਨ ਦੇ ਬਾਰੇ ਵਿੱਚ ਹੈਗਾ, ਜਿਹੜਾ ਅਸਲਾ ਹੈਗਾ ਉਹ ਤੇ ਜਿਹੜੀ ਆ ਉਹ ਡਿਪੋਜ਼ਿਟ ਕਰਨ ਵਾਸਤੇ ਜਿਹੜੀ ਡਾਇਰੈਕਸ਼ਨ ਸਾਨੂੰ ਜਿਹੜੀ ਆ ਸ਼ਾਮ ਤੱਕ ਮਿਲ ਜਾਣੀ ਵੀ ਕਿੱਥੇ ਕਿਹੜੇ ਕਿਹੜੇ ਬੰਦੇ ਦਾ ਆਪਾਂ ਅਸਲਾ ਐਗਜ਼ੈਂਪਟ ਕਰਨਾ ਤੇ ਕਿੰਨਾ ਕਿੰਨਾ ਨੇ ਡਿਪੋਜ਼ਿਟ ਕਰਨਾ, ਕਿੰਨਾ ਕਰਨਾ, ਉਹ ਅਸੀਂ ਸੈਪਰੇਟ ਤੌਰ ਤੇ ਵੀ ਜਿਹੜੀ ਇੱਕ ਆਪਾਂ ਜਾਰੀ ਕਰ ਦੇਵਾਂਗੇ।
ਸਰ, ਇੱਕ ਨੰਬਰ ਆਪਣਾ ਇਸ਼ੂ ਕਰ ਦਿਓ ਜੀ।
ਹਾਂ, ਮੇਰਾ ਨੰਬਰ ਜਿਹੜਾ ਨੋਟ ਕਰ ਲਓ, 9814877001, 9814877001 ਆ। ਅਗਰ ਕਿਸੇ ਨੂੰ ਕੋਈ ਜ਼ਰੂਰਤ ਆ ਤਾਂ ਸਿੱਧਾ ਮੇਰੇ ਨੰਬਰ ਤੇ ਸੰਪਰਕ ਕਰ ਸਕਦਾ। ਇਸ ਤੋਂ ਇਲਾਵਾ ਵੀ ਅਸੀਂ ਜਿਹੜਾ ਸਰਕਾਰੀ ਨੰਬਰ ਉਹ ਵੀ ਬਹੁਤ ਜਲਦੀ ਅਸੀਂ ਜਿਹੜਾ ਐਕਟੀਵੇਟ ਕਰ ਦਿਆਂਗੇ।
Thank you.
ਜਿਹੜਾ ਚੱਲ ਰਹੀ ਹੈ ਪਹਿਲਾਂ ਇਹ ਮੁਹਿੰਮ ਜਿਹੜੀ ਯੁੱਧ ਨਸ਼ਿਆਂ ਵਿਰੁੱਧ, ਜਿਹੜੀ ਸੀਐਮ ਸਾਹਿਬ ਦਾ ਜਿਹੜਾ ਪਹਿਲਾ ਸੁਪਨਾ ਵਾ ਵੀ ਜਿਹੜਾ ਰੰਗਲਾ ਪੰਜਾਬ ਜਿਹੜਾ ਵਾਪਸ ਆਉਣਾ ਚਾਹੀਦਾ, ਉਹਦੇ ਵਿੱਚ ਅਸੀਂ ਜਿਹੜੀ ਪਹਿਲਾਂ ਵੀ ਪੁਲਿਸ ਨੇ ਕਾਫੀ ਵਧੀਆ ਵਰਕ ਕੀਤਾ ਸਬ ਡਿਵੀਜ਼ਨ ਨੇ। ਜਿਹੜਾ ਕੋਈ ਰਹਿ ਗਿਆ ਵਾ ਜਾਂ ਜਿਹਦੀ ਕੋਈ ਕਮੀ ਪੇਸ਼ੀ, ਉਹਨੂੰ ਅਸੀਂ ਪੂਰਾ ਕਰਕੇ ਇਸ ਜਿਹੜੇ ਸੁਪਨੇ ਨੂੰ ਆਪਾਂ ਪੂਰਾ ਕਰਾਂਗੇ ਹਰ ਹਾਲਤ ਦੇ ਵਿੱਚ। ਦੂਸਰਾ ਹੈਗਾ ਜਿਹੜੀ ਉਹ ਕਾਨੂੰਨ ਦਾ ਰਾਜ ਰਹੇਗਾ, ਲਾਲੈਸਨੈਸ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਕਿਸੇ ਕੀਮਤ ਤੇ।
ਸਰ, 18 ਸਾਲ ਬਾਅਦ ਮੌਕਾ ਮਿਲਿਆ ਜੀ ਦੁਬਾਰਾ ਸਬ ਡਿਵੀਜ਼ਨ ਦੇ ਵਿੱਚ ਆਉਣ ਦਾ। ਭਲੀ ਭਾਂਤੀ ਜਾਣੂ ਹੈ ਜੀ ਤੁਸੀਂ ਏਰੀਆ ਨਾਲ ਵੀ। ਕਿਹੋ ਜਿਹਾ ਮੈਸੇਜ ਜੀ ਮਾੜੇ ਅਨਸਰਾਂ ਨੂੰ?
ਦੇਖੋ, ਬਹੁਤ ਲੋਕ ਜਾਣਦੇ ਆ ਵੀ ਜਿਸ ਟਾਈਮ ਤੇ ਮੈਂ ਇੱਥੇ ਇੰਚਾਰਜ ਰਿਹਾ ਵਾਂ, ਉਸ ਟਾਈਮ ਅਸੀਂ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਸੀ ਉਹਨਾਂ ਨੂੰ ਪੂਰੀ ਨੱਥ ਪਾ ਕੇ ਰੱਖੀ।
ਤੇ ਹੁਣ ਵੀ ਮੇਰਾ ਮੈਸੇਜ ਇਹੋ ਹੀ ਆ ਉਹਨਾਂ ਨੂੰ ਵੀ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਉਹ ਇਹ ਏਰੀਆ ਛੱਡ ਦੇਣ, ਸਬ ਡਿਵੀਜ਼ਨ ਛੱਡ ਦੇਣ, ਮਾੜੇ ਕੰਮ ਛੱਡ ਦੇਣ, ਮੇਨ ਸਟ੍ਰੀਮ ਵਿੱਚ ਆ ਜਾਣ। ਅਦਰਵਾਈਜ਼ ਇਹ ਹਾਲ ਉਹਨਾਂ ਦਾ ਬਹੁਤ ਬੁਰਾ ਹੋਏਗਾ, ਸਖਤ ਸਜ਼ਾਵਾਂ ਮਿਲਣਗੀਆਂ।
ਸਰ, ਇਲੈਕਸ਼ਨ ਹੈਗੀ ਹੈ ਜੀ, ਇਲੈਕਸ਼ਨ ਨੂੰ ਲੈ ਕੇ ਅਸਲਾ ਧਾਰਕਾਂ ਲਈ ਕੋਈ ਮੈਸੇਜ?
ਜਿਹੜਾ ਇਲੈਕਸ਼ਨ ਦੇ ਬਾਰੇ ਵਿੱਚ ਹੈਗਾ, ਜਿਹੜਾ ਅਸਲਾ ਹੈਗਾ ਉਹ ਤੇ ਜਿਹੜੀ ਆ ਉਹ ਡਿਪੋਜ਼ਿਟ ਕਰਨ ਵਾਸਤੇ ਜਿਹੜੀ ਡਾਇਰੈਕਸ਼ਨ ਸਾਨੂੰ ਜਿਹੜੀ ਆ ਸ਼ਾਮ ਤੱਕ ਮਿਲ ਜਾਣੀ ਵੀ ਕਿੱਥੇ ਕਿਹੜੇ ਕਿਹੜੇ ਬੰਦੇ ਦਾ ਆਪਾਂ ਅਸਲਾ ਐਗਜ਼ੈਂਪਟ ਕਰਨਾ ਤੇ ਕਿੰਨਾ ਕਿੰਨਾ ਨੇ ਡਿਪੋਜ਼ਿਟ ਕਰਨਾ, ਕਿੰਨਾ ਕਰਨਾ, ਉਹ ਅਸੀਂ ਸੈਪਰੇਟ ਤੌਰ ਤੇ ਵੀ ਜਿਹੜੀ ਇੱਕ ਆਪਾਂ ਜਾਰੀ ਕਰ ਦੇਵਾਂਗੇ।
ਸਰ, ਨੰਬਰ ਆਪਣਾ ਇਸ਼ੂ ਕਰ ਦਿਓ ਜੀ।
ਹਾਂ, ਮੇਰਾ ਨੰਬਰ ਜਿਹੜਾ ਨੋਟ ਕਰ ਲਓ, 9814877001, 9814877001 ਆ। ਅਗਰ ਕਿਸੇ ਨੂੰ ਕੋਈ ਜ਼ਰੂਰਤ ਆ ਤਾਂ ਸਿੱਧਾ ਮੇਰੇ ਨੰਬਰ ਤੇ ਸੰਪਰਕ ਕਰ ਸਕਦਾ। ਇਸ ਤੋਂ ਇਲਾਵਾ ਵੀ ਅਸੀਂ ਜਿਹੜਾ ਸਰਕਾਰੀ ਨੰਬਰ ਉਹ ਵੀ ਬਹੁਤ ਜਲਦੀ ਅਸੀਂ ਜਿਹੜਾ ਐਕਟੀਵੇਟ ਕਰ ਦਿਆਂਗੇ।
Thank you.